ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਤਿਆਰ ਕੀਤੇ ਗਏ ਪੰਜ ਕਿਲ੍ਹਿਆਂ ਵਿੱਚੋਂ ਇਹ ਇੱਕ ਅਹਿਮ ਕਿਲ੍ਹਾ, ਪਹਿਲਾ ਕਿਲ੍ਹਾ ਆਨੰਦਗੜ੍ਹ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਾਹਰੀ ਹਮਲਿਆਂ ਤੋਂ ਸੁਰੱਖਿਅਤ ਰਹਿਣ ਵਾਸਤੇ ਇਹ ਕਿਲ੍ਹਿਆਂ ਦਾ ਨਿਰਮਾਣ ਕੀਤਾ ਸੀ, ਜੋ ਕਿ ਪੰਜ ਕਿਲ੍ਹੇ ਹਨ: ਆਨੰਦਗੜ੍ਹ, ਲੋਹਗੜ੍ਹ, ਹੋਲਗੜ੍ਹ, ਫਤਿਹਗੜ੍ਹ ਅਤੇ ਕਿਲ੍ਹਾ ਤਾਰਾਗੜ੍ਹ। ਇਹ ਪੰਜ ਕਿਲ੍ਹਿਆਂ ਦਾ ਨਿਰਮਾਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਰਵਾਇਆ ਸੀ। ਇਹ ਕਿਲ੍ਹਾ ਜੋ ਪੁਰਾਤਨ ਹੈ, ਅੰਦਰੋਂ ਤੁਸੀਂ ਦੇਖ ਸਕਦੇ ਹੋ, ਇਸ ਦੇ ਅੰਦਰ ਪੁਰਾਤਨ ਜੋ ਦੀਵਾਰ ਛੋਟੀ ਇੱਟ ਹੁੰਦੀ ਹੈ, ਨਾਨਕਸ਼ਾਹੀ ਇੱਟ ਵੀ ਕਿਹਾ ਜਾਂਦਾ ਇਸ ਨੂੰ, ਉਸ ਦੀ ਬਣੀ ਹੋਈ ਅੰਦਰੋਂ, ਉਹ ਅਜੇ ਵੀ ਵਿਰਾਸਤੀ ਤੌਰ ਤੇ ਸਾਂਭ ਕੇ ਰੱਖੀ ਹੋਈ ਹੈ। ਇਹ ਪੁਰਾਣੇ ਡਿਉਢੀ ਦੇ ਦਰਵਾਜ਼ੇ। ਚੂੰ ਕਾਰ ਅਜ਼ ਹਮਾ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਕਿਸੇ ਮਸਲੇ ਨੂੰ ਸੁਲਝਾਉਣ ਦੇ ਸਾਰੇ ਹੀਲੇ ਖਤਮ ਹੋ ਜਾਣ, ਤਾਂ ਅਖੀਰ ਵਿੱਚ ਕਿਰਪਾਨ ਦੇ ਮੁੱਠੇ ਨੂੰ ਹੱਥ ਪਾਉਣਾ ਪੈਂਦਾ ਹੈ। ਅਨੰਦਪੁਰ ਸਾਹਿਬ ਪਹਿਲਾਂ ਜੋ ਸੀ, ਇੱਥੇ ਜ਼ਿਆਦਾਤਰ ਜੰਗਲ ਬੀਆਬਾਨ ਸੀ, ਦੂਰ ਦੂਰ ਤੱਕ ਪਿੰਡ ਸਨ, ਵਸੋਂ ਘੱਟ ਸੀ। ਲੇਕਿਨ ਗੁਰੂ ਸਾਹਿਬ ਜੀ ਦੇ ਵਸਾਉਣ ਤੋਂ ਬਾਅਦ ਆਸਤਾ ਆਸਤਾ ਇਹ ਅਨੰਦਪੁਰ ਦਾ ਜੋ ਵਿਸਤਾਰ ਹੋਇਆ। ਜੇ ਅਸੀਂ ਅਨੰਦਪੁਰ ਸਾਹਿਬ ਜੀ ਦੇ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਇਸ ਨਗਰ ਨੂੰ ਵਸਾਉਣ ਵਾਸਤੇ ਜ਼ਮੀਨ ਨੂੰ ਮੁੱਲ ਖਰੀਦਿਆ ਗਿਆ, ਜੋ ਕਿ ਤਿੰਨ ਪਿੰਡਾਂ ਦੀ ਜ਼ਮੀਨ ਸੀ। ਇਹਨਾਂ ਨੂੰ ਮਿਲਾ ਕੇ ਗੁਰੂ ਸਾਹਿਬ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾਂ ਚੱਕ ਨਾਨਕੀ ਰੱਖਿਆ ਨਗਰ ਦਾ। ਛੋਟਾ ਸੀ ਇਹ, ਬਹੁਤਾ ਵੱਡਾ ਨਹੀਂ ਸੀ ਹੁਣ ਦੇ ਮੁਕਾਬਲੇ। ਇਹ ਜਦੋਂ ਵਸਾਇਆ ਸੀ 1665 ਈਸਵੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ, ਪਰ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਇਸ ਦਾ ਵਿਸਤਾਰ ਕੀਤਾ ਗਿਆ, ਹੋਰ ਇਲਾਕਾ ਮਿਲਾ ਕੇ, ਤੇ ਇਸ ਦਾ ਨਾਮ ਜੋ ਅਨੰਦਪੁਰ ਸਾਹਿਬ ਜੀ ਰੱਖਿਆ ਗਿਆ। ਇਸ ਜਗ੍ਹਾ ਨੂੰ ਕਿਉਂ ਚੁਣਿਆ? ਇੱਥੇ ਆਉਣ ਦਾ ਕੀ ਕਾਰਨ ਸੀ? ਗੁਰੂ ਸਾਹਿਬ ਜੀ ਨੂੰ ਇਹ ਜਗ੍ਹਾ ਇੱਕ ਸੇਫ ਲੱਗੀ ਰਹਿਣ ਵਾਸਤੇ। ਉੱਚੇ ਪਹਾੜਾਂ ਵਿੱਚ ਜਗ੍ਹਾ ਸੀ, ਇਰਦ ਗਿਰਦ ਪਹਾੜ ਸਨ, ਦੂਸਰਾ ਸਤਲੁਜ ਦਰਿਆ ਸੀ ਨਾਲ, ਅਤੇ ਨਾਲ ਸੰਘਣੇ ਜੰਗਲ ਸਨ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਜੋ ਵੈਰ ਕਰਨ ਵਾਲੇ ਸਨ, ਉਹ ਉਹਨਾਂ ਦੇ ਆਪਣੇ ਪਰਿਵਾਰਕ ਹੀ ਪਿੱਛੋਂ ਚਲੇ ਆਉਂਦੇ ਸਨ, ਜਿਹੜੇ ਕਿ ਪ੍ਰਿਥੀ ਚੰਦ, ਧੀਰ ਮਲੀਏ, ਹਰ ਜੀ, ਇਹਨਾਂ ਦੀ ਜਿਹੜੀ ਅੱਗੇ ਔਲਾਦ ਸੰਤਾਨ ਸੀ। ਕਿਉਂਕਿ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਨਾਲ ਸ਼ੁਰੂ ਤੋਂ ਈਰਖਾ ਕਰਦਾ ਸੀ ਗੱਦੀ ਹਥਿਆਉਣ ਵਾਸਤੇ। ਇੱਕ ਸਮਾਂ ਐਸਾ ਵੀ ਆਇਆ ਕਿ ਜਦੋਂ ਹਰ ਜੀ ਨੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਰਬਾਰ ਸਾਹਿਬ ਅੰਦਰ ਵੀ ਨਹੀਂ ਜਾਣ ਦਿੱਤਾ, ਦਰਵਾਜ਼ੇ ਬੰਦ ਕਰ ਲਏ ਸਨ ਰਾਮ ਰਾਏ ਤੇ ਇਹਨਾਂ ਦੇ ਧੀਰਮਲੀਆਂ ਦੇ ਜੋ ਅੱਗੇ ਸਨ ਪੈਰੋਕਾਰ। ਗੁਰੂ ਸਾਹਿਬ ਜੀ ਚਾਹੁੰਦੇ ਸਨ ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਉਹਨਾਂ ਨੂੰ ਇਕਾਂਤਵਾਸ ਜਗ੍ਹਾ ਹੋਵੇ, ਜਿੱਥੇ ਰਹਿ ਕੇ ਉਹ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਸਕਣ, ਸਿੱਖੀ ਦਾ ਬੂਟਾ ਪ੍ਰਫੁੱਲਤ ਕਰ ਸਕਣ। ਸੋ ਇਸ ਜਗ੍ਹਾ ਨੂੰ ਉਹਨਾਂ ਨੇ ਚੁਣਿਆ। ਇੱਥੇ ਜੰਗਲ ਬੀਆਬਾਨ ਸੀ, ਨਾਲੇ ਨਦੀਆਂ ਨਾਲੇ ਸਨ, ਪਹਾੜੀਆਂ ਦਾ ਇਲਾਕਾ ਸੀ, ਵਧੀਆ ਰਮਣੀਕ ਜਗ੍ਹਾ ਸੀ। ਕਹਿਲੂਰ ਰਿਆਸਤ ਦਾ ਰਾਜਾ ਸੀ ਦੀਪ ਚੰਦ, ਜਿਸ ਦੀ ਰਾਣੀ ਸੀ ਚੰਪਾ, ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣੇ ਇੱਥੇ ਜਗ੍ਹਾ ਦੇਣ ਵਾਸਤੇ, ਆਪਣੇ ਕੋਲ ਬੁਲਾਉਣ ਵਾਸਤੇ ਪੁਕਾਰ ਕੀਤੀ ਸੀ, ਕਿਉਂਕਿ ਗੁਰੂ ਘਰ ਵਿੱਚ ਸ਼ਰਧਾ ਆਸਥਾ ਰੱਖਦੀ ਸੀ ਗੁਰੂ ਸਾਹਿਬ ਜੀ ਤੇ। ਤੇ ਉਸ ਦਾ ਹੀ ਪੁੱਤਰ ਸੀ ਭੀਮ ਚੰਦ। ਬਾਅਦ ਵਿੱਚ ਉਹ ਗੁਰੂ ਸਾਹਿਬ ਜੀ ਨਾਲ ਈਰਖਾ ਕਰਨਾ ਸ਼ੁਰੂ ਹੋ ਗਿਆ। ਉਹ ਭੀਮ ਚੰਦ ਜਿਸ ਦੇ ਦਾਦੇ ਨੂੰ, ਰਾਜਾ ਕਲਿਆਣ ਚੰਦ ਨੂੰ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਉਹਨਾਂ 52 ਰਾਜਿਆਂ ਵਿੱਚੋਂ ਬੰਦੀ ਛੁਡਾਇਆ ਸੀ, ਬੰਦੀ ਮੁਕਤ ਕੀਤਾ ਸੀ, ਬੰਦ ਖਲਾਸੀ ਕੀਤੀ ਸੀ, ਜਿਨ੍ਹਾਂ ਨੂੰ ਸਾਰੀ ਉਮਰ ਟਿਲ ਟੂ ਡੈਥ ਤੱਕ ਉਹਨਾਂ ਨੂੰ ਕਾਲ ਕੋਠੜੀਆਂ ਵਿੱਚ ਅੰਦਰ ਕੈਦ ਕੀਤਾ ਹੋਇਆ ਸੀ। 22 ਧਾਰ ਦੇ ਰਾਜਿਆਂ ਨੇ ਔਰੰਗਜ਼ੇਬ ਨਾਲ ਮਿਲ ਕੇ 7 ਮਹੀਨੇ ਘੇਰਾ ਪਾ ਕੇ ਰੱਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜ਼ਿੰਦਾ ਫੜਨ ਵਾਸਤੇ।
ਇਹ ਆਨੰਦਗੜ੍ਹ ਕਿਲੇ ਦੇ ਸਾਹਮਣੇ ਨਜ਼ਰ ਆਉਂਦਾ ਹੈ ਵਿਰਾਸਤ ਖਾਲਸਾ ਅਜੂਬਾ ਜੋ ਬਣਾਇਆ ਗਿਆ ਹੈ। ਇਹ ਸਿੱਖ ਧਰਮ ਦੀ ਜਿੰਨੀ ਵੀ ਵਿਰਾਸਤ ਹੈ, ਉਸ ਦੇ ਨਾਲ ਸੰਬੰਧਿਤ ਕੁਝ ਵੀਡੀਓਗ੍ਰਾਫੀ ਰਾਹੀਂ ਕੁਝ ਚਿੱਤਰ ਉਕਰੇ ਹੋਏ ਹਨ।
ਵੱਖ-ਵੱਖ ਗੁਰਦੁਆਰਾ ਸਾਹਿਬ ਹਨ, ਗੁਰਬਾਣੀ ਦੀਆਂ ਆਵਾਜ਼ਾਂ ਆਉਂਦੀਆਂ ਹਨ, ਪਾਠ ਹੁੰਦੇ ਹਨ, ਕੀਰਤਨ ਹੁੰਦਾ ਅਤੇ ਵੈਸੇ ਵੀ ਜੋ ਅਨੰਦਪੁਰ ਦਾ ਆਨੰਦ ਹੈ, ਉਹ ਫੀਲ ਕਰਨ ਦਾ ਵੱਖਰਾ ਹੀ ਆਨੰਦ ਹੈ।
ਨਿੱਕਾ ਜਿਹਾ ਖਾਲਸਾ ਸਭ ਨੂੰ ਬੁਲਾਉਂਦਾ ਹੈ, ਅਨੰਦਪੁਰ ਸਾਹਿਬ ਦੇ ਦੀਦਾਰ ਕਰਾਉਂਦਾ ਹੈ। ਨਿੱਕਾ ਜਿਹਾ ਖਾਲਸਾ ਸਭ ਨੂੰ ਬੁਲਾਉਂਦਾ ਹੈ, ਅਨੰਦਪੁਰ ਸਾਹਿਬ ਦੇ ਦੀਦਾਰ ਕਰਾਉਂਦਾ ਹੈ।